ਸੋ ਬੇਸਿਕਲੀ ਇਹ ਇੱਕ ਇੰਟਰਨੈਸ਼ਨਲ ਲੈਵਲ ਕੰਪੀਟੀਸ਼ਨ ਹੈ। ਇਹਦੇ ਵਿੱਚ ਇੰਡੀਆ ਤੇ ਅਬਰੋਡ ਦੀ ਕਾਫੀ ਟੀਮਸ, ਕਾਲਜੀਏਟ ਟੀਮਸ, ਜਿਹੜੀ ਕਾਲਜ ਦੇ ਆਟੋਮੋਟਿਵ ਟੀਮਸ ਹੁੰਦੀਆਂ ਨੇ, ਉਹ ਪਾਰਟੀਸਪੇਟ ਕਰਦੀਆਂ। ਬੇਸਿਕਲੀ ਇਹ ਇੱਕ ਆਫ ਰੋਡ ਕੰਪੀਟੀਸ਼ਨ ਹੈ ਜਿਹਦੇ ਵਿੱਚ ਸਟੂਡੈਂਟਸ ਇੱਕ ਆਫ ਰੋਡ ਵਹੀਕਲ ਜਾਂ ਪ੍ਰੋਟੋਟਾਈਪ ਤੁਸੀਂ ਕਹਿ ਸਕਦੇ ਹੋ, ਉਹ ਪ੍ਰਿਪੇਅਰ ਕਰਦੇ ਨੇ। ਸਾਲ ਸਾਡਾ ਹੋਇਆ ਸੀ ਇੰਦੌਰ ਜਿੱਥੇ ਨੈਟਰੈਕਸ ਪੀਥਮਪੁਰ ਹੈ ਜਿਹੜਾ, ਉਹ ਏਸ਼ੀਆ ਦਾ largest off road test track ਹੈ, ਉੱਥੇ ਇਵੈਂਟ ਕੀਤਾ ਗਿਆ ਸੀ।
ਜੀ। ਹੂੰ ਓਕੇ।
ਉੱਥੇ ਜੀ ਇੱਕ ਸਪੈਸ਼ਲੀ ਇੱਕ ਡਿਚ ਹੁੰਦੀ ਆ ਜਿਹਦੇ ਵਿੱਚ you have to go through, but you have to go through fast.
ਹੂੰ
So ਉਹਦੇ ਵਿੱਚ ਇਸ਼ੂ ਆਹੀ ਆ ਵੀ ਜੇ ਤੁਸੀਂ ਤੇਜ਼ ਜਾ ਰਹੇ ਹੋ ਤਾਂ ਪਾਣੀ ਉਛ ਉਛਲਣਾ ਵਾ ਅਤੇ ਉਛਲ ਕੇ ਜੀ ਇੱਥੇ ਤੁਸੀਂ ਦੇਖ ਸਕਦੇ ਹੋ, ਹੁਣ ਇਹ ਗੱਡੀ ਸਾਫ਼ ਕੀਤੀ ਹੈ, ਇੱਥੇ ਤੱਕ ਵੀ ਪਾਣੀ ਆ ਜਾਂਦਾ,
ਹੂੰ
ਜਦੋਂ ਸਾਡਾ ਫੇਜ਼ ਵਨ ਐਂਡ ਫੇਜ਼ ਟੂ ਜਿਹੜੇ ਦੋ ਫੇਜ਼ ਹੁੰਦੇ ਆ, ਉਸ ਤੋਂ ਬਾਅਦ ਸਾਡਾ ਫਾਈਨਲ ਰਿਜ਼ਲਟ ਆਇਆ ਕਿ ਸਾਡੀ ਟੀਮ ਫਾਈਨਲ ਰਾਊਂਡ ਲਈ ਕੁਆਲੀਫਾਈ ਕਰ ਚੁੱਕੀ ਹੈ। ਪੰਜਾਬ ਦੇ ਵਿੱਚੋਂ ਆਲਮੋਸਟ ਗਿਆਰਾਂ ਟੀਮਾਂ ਗਈਆਂ ਸੀ।
ਕਿਉਂਕਿ ਦਿਖਣਾ ਇੱਕਦਮ ਬੰਦ ਹੋ ਜਾਂਦਾ ਵਾ। ਤੁਸੀਂ ਪੂਰੇ ਚਿੱਕੜ 'ਚ ਭਿੱਜੇ ਹੋਏ ਹੋ, ਤੁਹਾਡਾ ਰੇਡੀਓ ਵਿੱਚ ਵਿੱਚ ਤੁਹਾਡੇ ਮਾਈਕ 'ਚ ਵੀ ਚਿੱਕੜ ਫਸਿਆ।
ਹੂੰ
So it is a very thrilling experience overall.
Basically ਇਹ ਉਹ ਇੱਕ ਤਰੀਕੇ ਦਾ ਕਲਚਰ ਰਿਪਰੈਜ਼ੈਂਟ ਕਰਦੀ ਹੈ ਜਿਹੜਾ ਐਕਚੁਅਲ ਆਫ ਰੋਡ ਕਲਚਰ ਹੈ। ਮਤਲਬ ਤੁਸੀਂ ਇਹ ਗੱਡੀਆਂ ਨੂੰ ਪਹਾੜਾਂ 'ਤੇ ਲੈ ਕੇ ਜਾ ਸਕਦੇ ਹੋ, ਤੁਸੀਂ ਜਿੱਧਰ ਮਰਜ਼ੀ ਲੈ ਜਾਓ ਇਹ ਗੱਡੀ ਨੂੰ, ਇਹ ਗੱਡੀ ਕਦੇ ਵੀ ਤੁਹਾਡਾ ਸਾਥ ਨਹੀਂ ਛੱਡੇਗੀ।
ਜੀ।
ਹਾਂ, ਇੱਕ ਪੰਤਾਲੀ ਡਿਗਰੀ ਦੀ ਚੜ੍ਹਾਈ ਆ, ਪਹਾੜੀ ਚੜ੍ਹਨੀ ਪੂਰੀ ਦੀ ਪੂਰੀ, ਅਤੇ ਇਹ ਗੱਡੀ ਇੱਕ ਵਾਰ ਨਹੀਂ ਰੁਕੀ।
ਜੀ।
ਉੱਥੇ ਗੱਡੀਆਂ ਸੀਗੀਆਂ ਜਿਹੜੀਆਂ ਧੱਕਾ ਲਾ ਲਾ ਕੇ ਚੜ੍ਹਾਉਣੀਆਂ ਪੈ ਰਹੀਆਂ ਸੀ, ਪਰ ਇਹ ਗੱਡੀ ਬਿਲਕੁਲ ਨਹੀਂ, ਇੱਕ ਵਾਰੀ ਵੀ ਨਹੀਂ ਰੁਕੀ।
ਸਤਿ ਸ਼੍ਰੀ ਅਕਾਲ ਜੀ, Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਜੀਐਨਈ ਕਾਲਜ ਦੇ ਵਿੱਚ ਅਸੀਂ ਮੌਜੂਦ ਹਾਂ। ਤਾਂ ਅਗਰ ਇੰਜੀਨੀਅਰਿੰਗ ਕਾਲਜ ਦੀ ਗੱਲਬਾਤ ਕੀਤੀ ਜਾਵੇ ਤੇ ਜਿਹੜੇ ਸਟੂਡੈਂਟਸ ਇੱਥੇ ਇੰਜੀਨੀਅਰਿੰਗ ਕਰਦੇ ਨੇ, ਉਹਨਾਂ ਦੇ ਹੱਥੋਂ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਨਾ ਦਿਖਾਈਆਂ ਜਾਣ ਤਾਂ ਮੈਨੂੰ ਲੱਗਦਾ ਕਿ ਵੀਡੀਓ ਦੇਖਣ ਵਾਲੀ ਆਡੀਅੰਸ ਵੀ ਬੇਤਾਬ ਰਹਿੰਦੀ ਕਿ ਕਿਸ ਤਰੀਕੇ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਇਹ ਸਟੂਡੈਂਟਸ ਤਿਆਰ ਕਰਦੇ ਨੇ ਆਪਣੇ ਕੋਰਸ ਦੀ ਡਿਊਰੇਸ਼ਨ ਦੇ ਵਿੱਚ। Gensonic ਦੀ ਟੀਮ ਨੇ ਇੱਕ ਬਹੁਤ ਹੀ ਅ, ਵਧੀਆ ਆਫ ਰੋਡਿੰਗ ਵਹੀਕਲ ਤਿਆਰ ਕੀਤਾ। ਤੁਸੀਂ ਇਹਨੂੰ ਦੇਖੋਗੇ ਜੇ ਤਾਂ ਇਹਦੀ ਖਾਸੀਅਤ ਇਹਨਾਂ ਤੋਂ ਸੁਣਾਉਂਦੇ ਹਾਂ। ਨਾਰਥ ਇੰਡੀਆ ਦੇ ਵਿੱਚ ਸਭ ਤੋਂ ਫਸਟ ਰੈਂਕਿੰਗ ਦੇ ਵਿੱਚ ਆਇਆ, ਕਿਹੜੀ ਕਿਹੜੇ ਰੈਂਕਸ ਦੇ ਵਿੱਚ ਇਹਨਾਂ ਨੂੰ ਅ, ਕਹਿ ਲਓ ਵੀ ਗਿਣਿਆ ਗਿਆ, ਅ, ਕਿਵੇਂ ਇਹਦੀ ਡਿਟੇਲਸ ਕੀ ਨੇ ਔਰ ਇਸ ਨੂੰ ਕਿੱਦਾਂ ਕਿੱਦਾਂ ਬਣਾਇਆ ਗਿਆ ਸੀ, ਕਿੰਨਾ ਸਮਾਂ ਕਿੰਨਾ ਲੱਗ ਗਿਆ ਸੀ?
ਸੋ ਬੇਸਿਕਲੀ ਇਹ ਇੱਕ ਇੰਟਰਨੈਸ਼ਨਲ ਲੈਵਲ ਕੰਪੀਟੀਸ਼ਨ ਹੈ। ਇਹਦੇ ਵਿੱਚ ਇੰਡੀਆ ਤੇ ਅਬਰੋਡ ਦੀ ਕਾਫੀ ਟੀਮਸ, ਕਾਲਜੀਏਟ ਟੀਮਸ, ਜਿਹੜੀ ਕਾਲਜ ਦੇ ਆਟੋਮੋਟਿਵ ਟੀਮਸ ਹੁੰਦੀਆਂ ਨੇ, ਉਹ ਪਾਰਟੀਸਪੇਟ ਕਰਦੀਆਂ। ਬੇਸਿਕਲੀ ਇਹ ਇੱਕ ਆਫ ਰੋਡ ਕੰਪੀਟੀਸ਼ਨ ਹੈ ਜਿਹਦੇ ਵਿੱਚ ਸਟੂਡੈਂਟਸ ਇੱਕ ਆਫ ਰੋਡ ਵਹੀਕਲ ਜਾਂ ਪ੍ਰੋਟੋਟਾਈਪ ਤੁਸੀਂ ਕਹਿ ਸਕਦੇ ਹੋ, ਉਹ ਪ੍ਰਿਪੇਅਰ ਕਰਦੇ ਨੇ ਤੇ ਇਹਨੂੰ ਇਨੀਸ਼ੀਅਲੀ ਡਿਜ਼ਾਈਨ ਕਰਦੇ ਨੇ।
ਹੂੰ
ਅ, ਤਿੰਨ ਫੇਜ਼ਿਸ ਦੇ ਵਿੱਚ ਹੁੰਦਾ ਹੈ, ਅ, ਜਿਹਦੇ ਵਿੱਚੋਂ ਦੋ ਫੇਜ਼ ਵਰਚੁਅਲ ਹੁੰਦੇ ਆ, ਉਹ ਡਿਜ਼ਾਈਨਿੰਗ ਫੇਸਿਸ ਹੁੰਦੇ ਆ, ਡਿਜ਼ਾਈਨ ਐਂਡ ਮੈਨੂਫੈਕਚਰਿੰਗ।
ਹੂੰ
ਤੀਸਰਾ ਫੇਜ਼ ਜਿਹੜਾ ਹੁੰਦਾ ਹੈ, ਉਹ ਇਵੈਂਟਸ ਔਨ ਸਾਈਟ ਹੁੰਦਾ ਹੈ। ਜਿਸ ਤਰ੍ਹਾਂ ਇਸ ਸਾਲ ਸਾਡਾ ਹੋਇਆ ਸੀ ਇੰਦੌਰ, ਜਿੱਥੇ ਨੈਟਰੈਕਸ ਪੀਥਮਪੁਰ ਹੈ ਜਿਹੜਾ, ਉਹ ਏਸ਼ੀਆ ਦਾ largest off road test track ਹੈ, ਉੱਥੇ ਇਵੈਂਟ ਕੀਤਾ ਗਿਆ ਸੀ।
ਹੂੰ ਜੀ। ਹੂੰ ਓਕੇ।
ਉੱਥੇ ਅਪਰੋਕਸੀਮੇਟ ਇਨੀਸ਼ੀਅਲੀ ਡੇਢ ਸੌ ਟੀਮਾਂ ਆਈਆਂ ਸੀ, ਬਟ ਜਿਹੜੀ ਫਾਈਨਲ ਦੇ ਵਿੱਚ ਕੁਆਲੀਫਾਈ ਕੀਤੀਆਂ ਉਹ ਪਝੱਤਰ ਕੁ ਟੀਮਾਂ ਕੁਆਲੀਫਾਈ ਕੀਤੀਆਂ ਆਲ ਓਵਰ ਇੰਡੀਆ ਐਂਡ ਕੁਛ ਨੀਅਰ ਬਾਈ ਕੰਟਰੀਜ਼ ਚੋਂ।
ਹੂੰ ਜੀ।
ਤੇ ਆਲ ਓਵਰ ਇੰਡੀਆ ਦੇ ਵਿੱਚ ਤੁਹਾਡੀ ਟੀਮ ਦੀ ਸਿਲੈਕਸ਼ਨ ਜਦੋਂ ਹੋਈ ਸੀ, ਕਿਸ ਤਰੀਕੇ ਦਾ ਮਹਿਸੂਸ ਹੋਇਆ ਸੀ? ਕਿਉਂਕਿ ਇਹ ਬਹੁਤ ਵੱਡੀ ਮਿਹਨਤ ਵੀ ਹੁੰਦੀ ਤੁਹਾਡੀ, ਕਹਿ ਲਓ ਸਲੀਪਲੈਸ ਨਾਈਟਸ ਹੁੰਦੀਆਂ ਜਿਹੜੀਆਂ ਤੁਸੀਂ ਇੱਥੇ ਬੈਠ ਕੇ ਕੰਮ ਕਰਦੇ ਹੋ, ਦਿਨ ਰਾਤ ਮਿਹਨਤ ਕਰਦੇ ਹੋ ਇੱਥੇ।
ਬਿਲਕੁਲ ਜੀ, ਕਾਫੀ ਐਨਰਜੈਟਿਕ ਮਾਹੌਲ ਸੀ ਅਤੇ ਮਤਲਬ ਜਦੋਂ ਸਾਡਾ phase one and phase two ਜਿਹੜੇ ਦੋ ਫੇਜ਼ ਹੁੰਦੇ ਆ, ਉਸ ਤੋਂ ਬਾਅਦ ਸਾਡਾ ਫਾਈਨਲ ਰਿਜ਼ਲਟ ਆਇਆ ਕਿ ਸਾਡੀ ਟੀਮ ਫਾਈਨਲ ਰਾਊਂਡ ਲਈ ਕੁਆਲੀਫਾਈ ਕਰ ਚੁੱਕੀ ਹੈ। ਪੰਜਾਬ ਦੇ ਵਿੱਚੋਂ ਆਲਮੋਸਟ ਗਿਆਰਾਂ ਟੀਮਾਂ ਗਈਆਂ ਸੀ ਅਤੇ ਉਹਨਾਂ ਵਿੱਚੋਂ ਇੱਕ ਦੋ ਟੀਮਾਂ ਦੇ ਵਿੱਚ ਆਉਣਾ ਅਤੇ ਇੱਕ ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਮਿਲ ਜਾਂਦੀ ਹੈ।
ਜੀ, ਅ, ਤੁਸੀਂ ਜਿਵੇਂ ਦੱਸਿਆ ਕਿ ਪੈਟਰੋਲ ਦੇ ਨਾਲ ਇਸ ਨੂੰ ਮੈਨੇਜ ਕੀਤਾ ਜਾਂਦਾ, ਕਿੰਨਾ ਕੁ ਖਰਚਾ ਲੱਗ ਜਾਂਦਾ? ਕਿਉਂਕਿ ਜਦੋਂ ਉੱਪਰ ਦੇਖਿਆ ਜਾਵੇ ਕਿ ਪੈਟਰੋਲ ਦੇ ਪ੍ਰਾਈਸਿਸ ਵੀ ਆਪਣੇ ਉੱਪਰ ਨੀਚੇ ਹੁੰਦੇ ਰਹਿੰਦੇ, ਫਿਰ ਤੁਹਾਨੂੰ ਉਹ ਚੀਜ਼ ਦਾ ਧਿਆਨ ਰੱਖਣਾ ਪੈਂਦਾ ਹੁੰਦਾ ਕਿ ਕਿਵੇਂ ਇਹਨੂੰ ਮੈਨੇਜ ਕੀਤਾ ਜਾਏਗਾ।
ਐਕਚੁਅਲ ਦੇ ਵਿੱਚ ਜਿਹੜੇ ਅਸੀਂ ਨੋਰਮਲੀ ਜਿਹੜੀ ਟੀਮਸ ਕਰਦੀਆਂ ਨੇ, ਮੋਸਟਲੀ ਟੀਮਸ ਇਹ ਕਰਦੀਆਂ ਨੇ ਕਿ ਬਾਹਰੋਂ ਵੈਂਡਰ ਜਿਹੜੇ ਹੁੰਦੇ ਨੇ ਉਹਨਾਂ ਕੋਲੋਂ ਪਾਰਟਸ ਆਊਟਸੋਰਸ ਕਰ ਲਏ ਅਤੇ ਆਪ ਬਣਾਉਣਾ ਉਹ ਨੋਰਮਲੀ ਪ੍ਰੈਫਰ ਨਹੀਂ ਕਰਦੀਆਂ।
ਹੂੰ
ਬਟ ਅਸੀਂ ਕੋਸਟ ਸੇਵਿੰਗ ਵਾਸਤੇ ਸਪੈਸ਼ਲੀ ਅਸੀਂ ਹਰ ਇੱਕ ਪਾਰਟ ਆਪ ਮੈਨੂਫੈਕਚਰ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਜਿੰਨਾ ਵੀ ਆਪਣੀ ਗੱਡੀ ਦਾ ਟਰਾਂਸਮਿਸ਼ਨ ਸਿਸਟਮ ਹੈ, ਸਟੀਅਰਿੰਗ ਸਿਸਟਮ ਹੈ ਜਾਂ ਸਸਪੈਂਸ਼ਨ ਦੇਖ ਸਕਦੇ ਹੋ, ਉਹ ਅਸੀਂ ਆਪ ਇਨ ਹਾਊਸ ਮੈਨੂਫੈਕਚਰ ਕੀਤੇ ਕਾਲਜ ਦੇ ਵਿੱਚ ਅਤੇ ਉਹਦੇ ਕਾਰਨ ਸਾਡੀ ਕਾਫੀ ਕੋਸਟ ਸੇਵਿੰਗ ਹੋਈ ਹੈ।
ਹੂੰ
ਐਂਡ ਲੁਧਿਆਣਾ ਡੈਫੀਨੇਟਲੀ ਇੰਡਸਟਰੀ ਦਾ ਇੱਕ ਤਰੀਕੇ ਨਾਲ ਹੱਬ ਹੈ ਅਤੇ ਸਾਨੂੰ ਇੰਡਸਟਰੀ ਵੱਲੋਂ ਵੀ ਇਸ ਚੀਜ਼ ਵੱਲੋਂ ਕਾਫੀ ਸਪੋਰਟ ਮਿਲੀ, ਫਾਈਨੈਂਸ਼ੀਅਲੀ ਵੀ ਮਿਲੀ ਐਂਡ ਮੈਨੂਫੈਕਚਰਿੰਗ ਸਪੋਰਟ ਵੀ ਕਾਫੀ ਮਿਲੀ, ਜਿਹਦੇ ਕਾਰਨ ਅਸੀਂ ਇਹ ਗੱਡੀ ਦੀ ਕੋਸਟ ਕਾਫੀ ਘੱਟ ਘਟਾ ਸਕੇ।
ਜੀ, ਯੂਥ ਵਿੱਚ ਨਾ ਆਫ ਰੋਡਿੰਗ ਦਾ ਬਹੁਤ ਜ਼ਿਆਦਾ ਕਰੇਜ਼ ਵੀ ਰਹਿੰਦਾ। ਅਗਰ ਦੇਖਿਆ ਜਾਵੇ ਸਾਡੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਅਸੀਂ ਸਾਰੇ ਦੇਖਦੇ ਹਾਂ, ਰੀਲਸ ਵਗੈਰਾ ਪੈਂਦੀਆਂ ਨੇ ਆਫ ਰੋਡਿੰਗ ਦੇ ਵਿੱਚ ਥਾਰ ਲੈ ਕੇ, ਗੱਡੀ ਲੈ ਕੇ, ਬਟ ਇਹ ਆਫ ਰੋਡਿੰਗ ਦੀ ਜਿਹੜੀ ਤੁਸੀਂ ਵਹੀਕਲ ਬਣਾਇਆ, ਸ਼ਾਇਦ ਜੇਕਰ ਕੋਈ ਵੀਡੀਓ ਦੇਖ ਰਿਹਾ ਹੋਏਗਾ ਉਹਨਾਂ ਨੂੰ ਹੁੰਦਾ ਹੋਏਗਾ ਕਿ ਹੁਣ ਅਸੀਂ ਇਹ ਖਰੀਦ ਲਈਏ ਗੱਡੀ ਤੇ ਕਿਉਂ ਆਫ ਰੋਡਿੰਗ ਕਰਨੀ ਹੈ, ਜਿਹੜੀ ਚੀਜ਼ ਬਣੀ ਹੋਈ ਹੈ ਉਹਦੇ ਨਾਲ ਹੀ ਅਸੀਂ ਪ੍ਰੈਫਰ ਕਰੀਏ ਉਸ ਨੂੰ।
ਬਿਲਕੁਲ ਜੀ, ਥਾਰ ਜਿਹੜੀ ਸੀ, ਤੁਸੀਂ ਹੁਣ ਥਾਰ ਦੀ ਗੱਲ ਕੀਤੀ, ਥਾਰ ਜਿਹੜੀ ਹੈ ਉਹ ਇੱਕ ਲਗਾ ਲਓ ਤੁਸੀਂ ਮਲਟੀ ਯੂਟਿਲਿਟੀ ਵਹੀਕਲ ਹੈ, ਜਿਹਦੇ ਵਿੱਚ ਅਸੀਂ ਫੈਮਿਲੀ ਵੀ ਨਾਲ ਫੈਮਿਲੀ ਨਾਲ ਵੀ ਟਰੈਵਲ ਕਰ ਸਕਦੇ ਹਾਂ। ਬਟ ਇਹ ਜਿਹੜੀ ਗੱਡੀ ਹੈ ਇੱਕ ਤਰੀਕੇ ਨਾਲ ਸ਼ੌਂਕੀਆ ਗੱਡੀ ਹੈ, ਮਤਲਬ ਜਿਹਨੂੰ ਐਕਚੁਅਲ ਦੇ ਵਿੱਚ ਆਫ ਰੋਡ ਦਾ ਸ਼ੌਂਕ ਹੋਵੇ, ਆਫ ਰੋਡਿੰਗ ਕਰਨਾ ਚਾਹੇ, ਐਕਚੁਅਲ ਐਕਸਪੀਰੀਅੰਸ ਲੈਣਾ ਚਾਹੇ ਆਫ ਰੋਡਿੰਗ ਦਾ ਕਿਵੇਂ ਦਾ ਹੁੰਦਾ ਹੈ, ਕਿ ਉਹਦਾ ਮਤਲਬ ਤੁਸੀਂ ਬੈਠ ਕੇ ਕੀ ਉਹਦੀ ਫੀਲਿੰਗ ਆਉਂਦੀ ਹੈ, ਤੁਸੀਂ ਕਿਵੇਂ ਚਲਾ ਸਕਦੇ ਹੋ ਗੱਡੀ ਨੂੰ ਐਂਡ ਕਿਹੋ ਜਿਹੇ ਟਰੈਕ 'ਤੇ ਚਲਾ ਸਕਦੇ ਹੋ। ਬੇਸਿਕਲੀ ਇਹ ਉਹ ਇੱਕ ਤਰੀਕੇ ਦਾ ਕਲਚਰ ਰਿਪਰੈਜ਼ੈਂਟ ਕਰਦੀ ਹੈ ਜਿਹੜਾ ਐਕਚੁਅਲ ਆਫ ਰੋਡ ਕਲਚਰ ਹੈ। ਮਤਲਬ ਤੁਸੀਂ ਇਹ ਗੱਡੀਆਂ ਨੂੰ ਪਹਾੜਾਂ 'ਤੇ ਲੈ ਕੇ ਜਾ ਸਕਦੇ ਹੋ, ਤੁਸੀਂ ਜਿੱਧਰ ਮਰਜ਼ੀ ਲੈ ਜਾਓ ਗੱਡੀ ਨੂੰ, ਇਹ ਗੱਡੀ ਕਦੇ ਵੀ ਤੁਹਾਡਾ ਸਾਥ ਨਹੀਂ ਛੱਡੇਗੀ।
ਜੀ, ਜਦੋਂ ਤੁਸੀਂ ਇਵੈਂਟ 'ਤੇ ਗਏ ਸੀਗੇ, ਤੁਹਾਡੇ ਨਾਲ ਕੌਣ, ਮਤਲਬ ਡਰਾਈਵ ਕਿਹਨੇ ਕੀਤਾ ਸੀ? ਕਿਉਂਕਿ ਉਹ ਐਕਸਪੀਰੀਅੰਸ ਮੈਂ ਜਾਣਨਾ ਜ਼ਰੂਰ ਚਾਹੂੰਗੀ, ਕਿਉਂਕਿ ਜਦੋਂ ਕੋਈ ਇਵੈਂਟ ਦੇ ਵਿੱਚ ਹੋ ਨਾ, ਕੰਪੀਟੀਸ਼ਨ ਦੇਖ ਕੇ ਬੰਦਾ ਹੋਰ ਘਬਰਾ ਜਾਂਦਾ ਉਸ ਟਾਈਮ 'ਤੇ ਤਾਂ।
ਬਿਲਕੁਲ ਜੀ, ਸਾਡੇ ਜਿਹੜੇ ਡਰਾਈਵਰ ਨੇ, ਸਾਡੇ ਡਰਾਈਵਰ ਅਤੇ ਕੈਪਟਨ ਪੰਚਮ ਜੈ ਸਿੰਘ ਗਿੱਲ, ਇਹ ਸਾਡੇ ਨਾਲ ਖੜ੍ਹੇ ਨੇ।
ਜੀ।
ਸਾਡੇ ਦੋ ਡਰਾਈਵਰ ਸੀ, ਪੰਚਮ ਜੈ ਸਿੰਘ ਗਿੱਲ ਮੇਨ ਡਰਾਈਵਰ ਅਤੇ ਨਾਲ ਵੈਂਕਟ ਰਾਣਾ ਜੀ ਕੋ ਡਰਾਈਵਰ, ਅਤੇ ਇਹਨਾਂ ਵੱਲੋਂ ਹੀ ਸਾਰੀ ਗੱਡੀ ਡਰਾਈਵ ਕੀਤੀ ਗਈ ਸੀ ਅਤੇ ਜੋ ਵੀ ਐਕਸਪੀਰੀਅੰਸ ਸੀ ਇਹਨਾਂ ਦਾ ਸੀ ਡਰਾਈਵਿੰਗ ਦਾ।
ਜੀ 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 ਜੀ
ਉੱਥੇ ਸਿਰਫ ਦੋ ਡਰਾਈਵਰ ਸਿਲੈਕਟ ਹੋਏ ਸੀ ਅਤੇ ਇਹਨਾਂ ਦੇ ਹੀ ਨਾਮ ਆਏ ਸੀ ਉਹਦੇ ਵਿੱਚ।
ਜੀ ਜੀ ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਸ ਤਰੀਕੇ ਦਾ ਐਕਸਪੀਰੀਅੰਸ ਰਿਹਾ ਸੀ ਉਸ ਵੇਲੇ? ਕਿਉਂਕਿ ਇਵੈਂਟ ਦੇ ਵਿੱਚ ਕੰਪੀਟੀਸ਼ਨ ਦੇ ਨਾਲ ਨਾਲ ਇਹ ਵੀ ਹੁੰਦਾ ਕਿ ਅਸੀਂ ਆਪਣੀ ਟੀਮ ਨੂੰ ਅ, ਵਧੀਆ ਲੈਵਲ ਤੱਕ ਪਹੁੰਚਾਉਣਾ ਹੈ।
ਹਾਂ ਬਿਲਕੁਲ ਮੈਮ, ਜਦੋਂ ਕੰਪੀਟੀਸ਼ਨ ਹੁੰਦਾ ਹੈ ਤਾਂ ਥ੍ਰਿਲ ਕਾਫੀ ਜ਼ਿਆਦਾ ਹੁੰਦੀ ਆ। ਬੱਚੇ ਜਿਹੜੇ ਅੱਜ ਕੱਲ੍ਹ ਇੱਥੇ ਲੋਕਲੀ ਡਰਾਈਵ ਕਰਦੇ ਨੇ, ਜਿਹੜੀਆਂ ਥੋੜ੍ਹੀਆਂ ਜਿਹੀਆਂ ਬੱਗੀਜ਼ ਮਿਲ ਜਾਂਦੀਆਂ ਨੇ ਜਾਂ ਗੋ ਕਾਰਟਸ ਮਿਲ ਜਾਂਦੀਆਂ, ਉਹਨਾਂ ਤੋਂ ਕਾਫੀ ਡਿਫਰੈਂਟ ਹੈ ਵਹੀਕਲ। ਜਿੱਦਾਂ ਮਤਲਬ ਤੁਸੀਂ ਇੱਕ ਵਾਰੀ ਆਹ ਚਲਾ ਲਿਆ ਤਾਂ ਤੁਹਾਨੂੰ ਉਹ ਚਲਾਉਣ ਸਵਾਦ ਨਹੀਂ ਆ ਸਕਦਾ।
ਹੂੰ
ਤੇ ਜੀ ਇਹ ਜਿਹੜੇ ਵਹੀਕਲਸ ਨੇ, ਉੱਥੇ ਹੁਣ ਚਿੱਕੜ ਕਾਫੀ ਹੁੰਦਾ ਆ। ਉੱਥੇ ਜੀ ਇੱਕ ਸਪੈਸ਼ਲੀ ਇੱਕ ਡਿਚ ਹੁੰਦੀ ਆ ਜਿਹਦੇ ਵਿੱਚ you have to go through, but you have to go through fast.
ਹੂੰ
So ਉਹਦੇ ਵਿੱਚ ਇਸ਼ੂ ਆਹੀ ਆ ਵੀ ਜੇ ਤੁਸੀਂ ਤੇਜ਼ ਜਾ ਰਹੇ ਹੋ ਤਾਂ ਪਾਣੀ ਉਛ ਉਛਲਣਾ ਵਾ ਤੇ ਉਛਲ ਕੇ ਜੀ ਇੱਥੇ ਤੁਸੀਂ ਦੇਖ ਸਕਦੇ ਹੋ, ਹੁਣੇ ਗੱਡੀ ਸਾਫ਼ ਕੀਤੀ ਹੈ, ਇੱਥੇ ਤੱਕ ਵੀ ਪਾਣੀ ਆ ਜਾਂਦਾ ਤੇ ਪੂਰਾ ਢੱਕਿਆ ਜਾਂਦਾ ਆ।
ਹੂੰ ਹੂੰ
ਡਰਾਈਵਰ ਦੀ ਜਿਹੜੀਆਂ ਗੋਗਲਸ ਹੁੰਦੀਆਂ ਨੇ, ਸਾਰੀਆਂ ਸਾਡੀਆਂ ਗੰਦੀਆਂ ਹੋ ਜਾਂਦੀਆਂ ਨੇ।
ਹੂੰ
ਤੇ ਸਪੈਸ਼ਲੀ ਸਾਨੂੰ ਇੱਕ ਟੀਅਰ ਆਫਸ ਹੁੰਦੇ ਨੇ, ਇਹਦੇ ਉੱਤੇ ਸਪੈਸ਼ਲ ਗਲਾਸਿਸ ਲੱਗਦੇ ਨੇ, ਉਹ ਲੇਅਰਸ ਉਤਾਰਨੀਆਂ ਪੈਂਦੀਆਂ ਥਰੂ ਦਾ ਰੇਸ ਕਿ ਤਾਂ ਕਿ ਡਰਾਈਵਰ ਆਰਾਮ ਨਾਲ ਚਲਾ ਸਕੇ, ਕਿਉਂਕਿ ਦਿਖਣਾ ਇੱਕਦਮ ਬੰਦ ਹੋ ਜਾਂਦਾ ਵਾ।
ਹੂੰ ਓਕੇ ਜੀ ਜੀ
ਤੁਸੀਂ ਪੂਰੇ ਚਿੱਕੜ 'ਚ ਭਿੱਜੇ ਹੋਏ ਹੋ, ਤੁਹਾਡਾ ਰੇਡੀਓ ਵਿੱਚ ਵਿੱਚ ਤੁਹਾਡੇ ਮਾਈਕ 'ਚ ਵੀ ਚਿੱਕੜ ਫਸਿਆ।
ਹੂੰ ਹੂੰ
So it is a very thrilling experience overall. ਕਦੇ ਤੁਸੀਂ ਤੁਹਾਨੂੰ ਸਭ ਕੁਝ ਤੁਹਾਨੂੰ ਮੈਨੇਜ ਕਰਨਾ ਪੈਂਦਾ। You have to manage the engine vibrations, you have to make sense of how much fuel is there in your vehicle so that you can go back to the pits, get it refueled in time.
ਜੀ
And uh, lap times, uh, I had a watch on myself. Uh, the watch uh, was completely destroyed <laughs> during the race because of the severity.
ਹੂੰ ਬਹੁਤ ਸਾਰਾ ਨੁਕਸਾਨ ਵੀ ਹੈ, ਪਰ ਮੈਨੂੰ ਲੱਗਦਾ ਕਿ ਐਕਸਪੀਰੀਅੰਸ ਸਭ ਤੋਂ ਵੱਡੀ ਚੀਜ਼ ਹੈ।
ਬਿਲਕੁਲ ਜੀ, ਐਕਸਪੀਰੀਅੰਸ ਜੀ ਸਭ ਤੋਂ ਵੱਡੀ ਐਕਸਪੀਰੀਅੰਸ ਉੱਤੋਂ ਜੀ ਆਹੀ ਆ ਵੀ ਇਹ ਵਹੀਕਲ ਨੇ ਸਾਡਾ ਸਾਥ ਨਹੀਂ ਛੱਡਿਆ ਪੂਰਾ ਇਵੈਂਟ।
ਜੀ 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 ਜੀ
ਇੰਨੇ ਟਫ ਕੰਡੀਸ਼ਨਸ ਤੋਂ ਬਾਅਦ ਵੀ, ਇੰਨੀਆਂ ਰਗਡ ਕੰਡੀਸ਼ਨਸ ਤੋਂ ਬਾਅਦ ਵੀ ਇਹ ਵਹੀਕਲ ਬਿਲਕੁਲ ਨਹੀਂ ਰੁਕਿਆ। ਉੱਥੇ ਗੱਡੀਆਂ ਸੀਗੀਆਂ ਜਿਹੜੀਆਂ ਕਿ ਉੱਥੇ ਇੱਕ ਸਟੀਪ ਕਲਾਈਮਬ ਸੀਗੀ ਫਰਸਟ ਸੈਕਟਰ ਦੇ ਵਿੱਚ ਹੀ, ਕਿ ਚੜ੍ਹਦਿਆਂ ਹੀ ਸਾਰ ਇੱਕ ਪੰਤਾਲੀ ਡਿਗਰੀ ਦੀ ਚੜ੍ਹਾਈ ਆ, ਪਹਾੜੀ ਚੜ੍ਹਨੀ ਪੂਰੀ ਦੀ ਪੂਰੀ, ਤੇ ਇਹ ਗੱਡੀ ਇੱਕ ਵਾਰ ਨਹੀਂ ਰੁਕੀ।
ਹੂੰ ਜੀ
ਉੱਥੇ ਗੱਡੀਆਂ ਸੀਗੀਆਂ ਜਿਹੜੀਆਂ ਧੱਕਾ ਲਾ ਲਾ ਕੇ ਚੜ੍ਹਾਉਣੀਆਂ ਪੈ ਰਹੀਆਂ ਸੀ, ਪਰ ਇਹ ਗੱਡੀ ਬਿਲਕੁਲ ਨਹੀਂ, ਇੱਕ ਵਾਰੀ ਵੀ ਨਹੀਂ ਰੁਕੀ।
ਮਾਣ ਮਹਿਸੂਸ ਹੁੰਦਾ ਟੀਮ ਦਾ, ਅ, ਮਿਹਨਤ ਜਿਹੜੀ ਰੰਗ ਵੀ ਲਿਆਈ, ਕਿਉਂਕਿ ਐਕਸਪੀਰੀਅੰਸ।
ਬਿਲਕੁਲ ਜੀ, ਟੀਮ ਦੀ ਮਿਹਨਤ ਜੀ ਇੱਕ ਜਿਹੜੀ ਇੰਜੀਨੀਅਰਿੰਗ ਪਰਸਪੈਕਟਿਵ ਤੋਂ ਕਿ ਇੱਕ, ਕਿਉਂਕਿ ਜੀ ਸਾਡੇ ਲਈ ਸਭ ਤੋਂ ਵੱਡਾ ਇੰਜੀਨੀਅਰਿੰਗ ਦੇ ਵਿੱਚ ਇੱਕ ਚੀਜ਼ ਹੁੰਦੀ ਹੈ ਕਿ ਸਿਸਟਮਸ ਨੂੰ ਕੰਬਾਈਨ ਕਰਨਾ।
ਹੂੰ
ਜਦੋਂ ਅਸੀਂ ਮਲਟੀਪਲ ਸਬ ਸਿਸਟਮਸ ਨੂੰ ਕੰਬਾਈਨ ਕਰਕੇ ਇੱਕ ਵਰਕਿੰਗ ਈਕੋਸਿਸਟਮ ਕ੍ਰੀਏਟ ਕਰਦੇ ਹਾਂ, ਉਹ ਸਾਡੇ ਲਈ ਸਭ ਤੋਂ ਵੱਡੀ ਇੱਕ ਚੀਜ਼ ਹੁੰਦੀ, ਜਿਵੇਂ ਇੱਕ ਸਰੀਰ ਆ।
ਜੀ, ਥਿਊਰੀ ਨੂੰ ਪ੍ਰੈਕਟੀਕਲ ਦੇ ਵਿੱਚ ਲਿਆਉਣਾ ਇੱਕ ਕਹਿ ਲਓ ਚੈਲੰਜਿੰਗ ਵੀ ਹੁੰਦਾ ਥੋੜਾ, ਬਟ ਜਦੋਂ ਹੋ ਜਾਂਦਾ ਹੈ ਉਦੋਂ ਸੈਟੀਸਫੈਕਸ਼ਨ ਪੂਰੀ ਮਿਲਦੀ ਹੈ।
ਬਿਲਕੁਲ ਜੀ, ਹੈਗਾ ਹੀ ਹੈ ਜੀ, ਬਿਲਕੁਲ ਬਿਲਕੁਲ। ਕਿਉਂਕਿ ਜੀ ਜਿੱਦਾਂ ਥਿਊਰੀ ਦੇ ਵਿੱਚ ਹੁਣ ਸਾਨੂੰ ਥਿਓਰੈਟੀਕਲ ਬਹੁਤ ਫਰਕ ਹੁੰਦਾ ਵਾ ਐਕਚੁਅਲ ਨਾਲੋਂ।
ਹੂੰ
ਅਸੀਂ ਲਾਸਸ ਕੈਲਕੂਲੇਟ ਕਰਦੇ ਹੋਏ ਅਸੀਂ ਕਹਿੰਦੇ ਲਾਸ ਆ, ਜਦੋਂ ਅਸੀਂ ਪ੍ਰੈਕਟੀਕਲੀ ਕਰਨਾ ਵਾ, you have to know where that loss is coming from, so you have to figure it out, you have to improve it.
ਬਿਲਕੁਲ ਬਿਲਕੁਲ ਜੀ।
ਤੇ ਜਦੋਂ ਸਾਰਾ ਕੁਝ ਇਕੱਠਾ ਹੋ ਕੇ ਇੱਕ ਰੇਸ ਦੀ ਫਾਰਮ 'ਚ, ਇੱਕ ਰੇਸਿੰਗ ਵਹੀਕਲ ਦੀ ਫਾਰਮ 'ਚ ਇਕੱਠਾ ਹੋ ਕੇ ਚੱਲਦਾ ਆ, it is an next level experience, can't even explain in words.
Thank you so much. Team Gensonic ਨੇ ਤਾਂ ਬਿਲਕੁਲ ਰੌਕ ਕਰ ਦਿੱਤਾ, ਬਹੁਤ ਸਾਰੇ ਐਕਸਪੀਰੀਐਂਸਿਸ ਇਹਨਾਂ ਨਾਲ ਜੁੜੇ ਹੋਏ ਨੇ। ਥਿਊਰੀ ਨੂੰ ਪ੍ਰੈਕਟੀਕਲ 'ਚ ਲੈ ਕੇ ਆਏ, ਆਫ ਰੋਡਿੰਗ ਦਾ ਇਹੋ ਜਿਹਾ ਵਹੀਕਲ ਤਿਆਰ ਕਰ ਦਿੱਤਾ ਜੋ ਸ਼ਾਇਦ ਇਸ ਵੇਲੇ ਜੇਕਰ ਕੋਈ ਯੂਥ ਦੇਖ ਰਿਹਾ ਤਾਂ ਉਹਨਾਂ ਨੂੰ ਹੁਣ ਇਹ ਹੋਏਗਾ ਕਿ ਅਸੀਂ ਥਾਰ ਤੇ ਆਫ ਰੋਡਿੰਗ ਨਹੀਂ ਕਰਨੀ, ਅਸੀਂ ਇਹਦੇ ਥਰੂ ਹੀ ਆਫ ਰੋਡਿੰਗ ਕਰਨੀ ਹੈ। ਤਾਂ ਸਪੋਰਟ ਵੀ ਇੱਕ ਇਹਨਾਂ ਨੂੰ ਇੰਡਸਟਰੀ ਦਾ ਇਹਨਾਂ ਨੇ ਬਹੁਤ ਵੱਡਾ ਕਹਿ ਲਓ ਇਹਨਾਂ ਨੂੰ ਆਸਰਾ ਮਿਲਿਆ, ਤਾਂ ਇਹਨਾਂ ਨੇ ਇਹ ਸਾਰੀ ਲੋਕਲ ਇੰਡਸਟਰੀ ਤੋਂ ਪਾਰਟਸ ਇਕੱਠੇ ਕਰਕੇ ਇਸ ਨੂੰ ਤਿਆਰ ਕੀਤਾ। ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾ ਸਤਵੰਤ ਮਠਾੜੂ ਦੇ ਨਾਲ ਮੈਂ ਪ੍ਰਭਲੀਨ ਕੌਰ।